ਭੈਣ ਬਾਈ ਸਾਡੀ ਖੁਸ਼ ਰਹਿੰਦੀ ਆ, ਇਹਦੇ ਸਿਰ ਪਰੇ ਮੌਜਾਂ। ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ ਚੈਨਲ YouTube channel Sarbjit Mahal Vlogs ਤੇ। ਲੋ ਜੀ, ਚੱਲ ਰਿਹਾ ਕੰਮ। ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਵੀ ਹਲ ਤੇ ਸੁਹਾਗਾ ਲਿਆਂਦਾ ਤਾਂ ਆਪਾਂ ਨੇ ਆਪਣਾ, ਤੇ ਬਹੁਤ ਪਿਆਰ ਭਰੀ ਵਿਸ਼ੇਸ਼ ਭੇਜੀ ਹੈ ਤੁਸੀਂ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਦੂਸਰਾ ਦਿਨ ਹੈ ਜੀ। ਬਾਰਿਸ਼ ਹੈ ਜਿਹੜੀ ਬਹੁਤ ਵਧੀਆ ਹੋ ਗਈ ਆਪਣੇ ਇਲਾਕੇ ਦੇ ਵਿੱਚ। ਰਾਤ ਵੀ ਪੈ ਲਿਆ, ਕੱਲ੍ਹ ਸਵੇਰੇ ਹੀ ਪੈ ਲਿਆ। ਰਾਤ ਦਾ ਕਿਣਮਣ ਕਹਾਣੀ ਚੱਲ ਰਹੀ ਹੈ ਵੀ ਜਿਹਨੂੰ ਕਹਿੰਦੇ ਆ ਧਰਤੀ ਰੱਜ ਜਾਂਦੀ। ਹੁਣ ਕਿਸੇ ਵੀ ਫਸਲ ਨੂੰ ਪਰਵਾਹ ਨਹੀਂ, ਗੰਨੇ ਚਰੀਆਂ ਸਾਰੀਆਂ ਫਸਲਾਂ ਓਕੇ ਹੈ ਜੀ। ਸਮਝ ਲਓ ਵੀ ਸਾਡੇ ਏਰੀਏ ਦੇ ਵਿੱਚ ਜਿੰਨੀ ਜੀਰੀ ਲੱਗੀ ਵੀ ਆ, ਸਭ ਦੀਆਂ ਮੋਟਰਾਂ ਬੰਦ ਆ। ਚਲੋ ਸਾਡੀ ਮੋਟਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਮੀਂਹ ਪੈ ਗਿਆ ਸੀ, ਚਲਾਉਂਦੇ ਨਹੀਂ, ਖੇਤ ਵੀ ਭਰੇ ਪਏ ਆ। ਤੇ ਹੁਣ ਬੈਠੇ ਜੀ ਆਪਣੇ ਘਰ, ਸਹੁਰਾ ਸਾਹਿਬ ਆ ਰਹੇ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਤਾਂ ਬਾਈ ਵੀ ਹਲ ਤੇ ਸੁਹਾਗਾ ਲੱਤਾ। ਦੇਖੋ ਵੀ ਚਾਅ ਵੀ ਰਿਸ਼ਤੇਦਾਰਾਂ ਨੂੰ ਵੇਖਣਾ ਹੀ ਆ, ਉਹਨਾਂ ਨੂੰ ਵੀ ਆਏ ਆ ਵੀ ਚਲੋ ਭਾਈ ਵੀ ਧੀ ਜਿਹਦੇ ਘਰ ਹੁੰਦੀ ਉਹਨੂੰ ਚਾਅ ਤਾਂ ਹੁੰਦਾ ਹੀ ਹੈ, ਠੀਕ ਨੀ। ਜਿੱਕਣਾ ਸਾਡੀ ਭੈਣ ਦੇ ਕੋਈ ਚੀਜ਼ ਆਵੇ ਵੀ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ, ਕਿਉਂਕਿ ਹਰਪ੍ਰੀਤ ਭੈਣ ਨੇ ਵੀ ਗੱਡੀ ਲਿੱਤੀ ਤੀ, ਅਸੀਂ ਵੀ ਉਰੇ ਸਾਰਿਆਂ ਨੂੰ ਦੱਸਿਆ ਵੀ ਉਹਨੇ ਗੱਡੀ ਲੈ ਲਈ, ਰਿਸ਼ਤੇਦਾਰਾਂ ਨੂੰ ਵੀ ਟੋਟਲੀ ਵੀ WhatsApp ਪਰ ਸਟੇਟਸ ਵੀ ਲਾ ਦਿੰਦਾ ਬੰਦਾ। ਸੋ ਇੱਕਣਾ ਹੀ ਸਹੁਰਾ ਸਾਹਿਬ ਆ ਰਹੇ ਆ, ਉਹਨਾਂ ਨੂੰ ਕੱਲ੍ਹ ਪਤਾ ਲੱਗ ਗਿਆ ਪਰਸੋਂ ਵੀ ਹਲ ਤੇ ਸੁਹਾਗਾ ਲੱਤਾ। ਚਲੋ ਬਾਕੀ ਜ਼ਿਮੀਂਦਾਰਾਂ ਮੈਨੂੰ ਨਹੀਂ ਪਤਾ, ਕੰਮ ਨਹੀਂ ਉਹਨਾਂ ਨੇ ਬਣਾਉਣੀ ਹੋਵੇ ਵੀ ਤਾਂ ਦੇਖਣੇ ਆ। ਬਾਕੀ ਪਰਮ ਦੀ ਮੰਮੀ ਬੈਠੀ ਆ ਕੈਮਰਾ ਫੜੀ, ਉਹਦੇ ਨਾਲ ਮਿਲਾਉਂਦਾ ਤੁਹਾਨੂੰ ਮੈਂ, ਤੇ ਪਰਮ ਵੀ ਬੈਠਾ, ਮਿਲੋ ਜੀ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਉਹਦਾ ਸਿਰ ਨਹੀਂ ਵਾਹਿਆ ਬੰਦੇ ਦਾ।
ਸਿਰ ਵਾਸੇ ਖੇਡਣ ਲੱਗਿਆ ਪਤਾ ਜੀ, ਮੈਂ ਕਿਤੇ ਮਾਮੇ ਦੇ ਬੱਚੇ ਆਏ ਵੇ ਜੀ ਉੱਧਰ, ਉਹਨਾਂ ਨਾਲ ਰਮਟਿਆ ਹੋਇਆ ਤਾਂ।
ਉਹ ਤਾਂ ਚਲੇ ਗਏ।
ਵੈਸੇ ਛੁੱਟੀਆਂ ਵਿੱਚ ਵਾਇਆ ਨਾ ਵਾਇਆ ਇੱਕੋ ਤਰ੍ਹਾਂ ਦਾ ਹੋ ਜਾਂਦਾ ਜੀ, 2 ਘੰਟੇ ਹੀ ਲੱਗਦਾ ਪਤਾ ਵੀ ਸਿਰ ਵਾਇਆ ਹੋਇਆ, ਬਾਅਦ ਮੈਂ ਤਾਂ ਐ ਹੋ ਜਾਂਦਾ ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਵਾਏ ਨੂੰ।
ਨਾ ਇਹ ਤਾਂ ਹੈਗਾ ਹੀ ਬਾਈ, ਬੰਦਿਆਂ ਨੂੰ ਬੁਲਾ ਕੇ ਲਿਆਏ, ਉਹ ਤਾਂ ਚਲੇ ਗਏ।
ਥੋੜਾ ਜਿਹਾ ਲਿਟ ਲੁੱਟ ਕੇ ਉਹ ਕਰਦਾ ਜੀ ਇਹ, ਥੋੜਾ ਜਿਹਾ ਲਿਟ ਲੁੱਟ ਕੇ ਜੀ ਕਰ ਦਿੰਦਾ ਇਹ, ਘੋਲ ਮਥੋਲਾ ਜਿਹਾ ਹੋ ਕੇ ਤੇ ਆਪੇ ਸਰਾਣਿਆਂ ਪਰੇ।
ਹੈਂ, ਉੱਧਰ ਉਹ ਤਾਂ ਚਲੇ ਗਏ, ਇਹ ਤਾਂ ਉੱਧਰ ਤੇ ਆਇਆ ਰਮਨ ਦੇ ਮੁੰਡੇ ਕੋਲ ਤੇ ਖੇਲ ਕੇ।
ਅੱਛਾ ਜੀ।
ਹਾਂ, ਇਹ ਬਾਈ ਬੰਦਾ ਨਾ ਇਹਨੂੰ 3-4 ਦਿਨ ਦਾ ਬਾਈ ਬੈਟ ਬਾਲ ਨਾਲ ਖੇਲ ਰਿਹਾ ਏ।
ਇਹ 3-4 ਦਿਨ ਤਾਂ ਉੱਧਰ ਹੀ ਹੈ ਜੀ ਇਹ ਬਸ, ਟਾਈਮ ਜੇ ਪਰੇ ਆਉਂਦਾ ਏ। ਇਹ ਤਾਂ ਦੁਪਹਿਰ ਨੂੰ ਇਹ ਤਾਂ ਆਰਾਮ ਕਰਨਾ ਵੀ ਔਖਾ ਕਰਿਆ ਪਿਆ ਏ, ਬਸ ਕਹੀ ਜਾਂਦਾ ਮੰਮੀ 4 ਵਜੇ ਜਾਣਾ, ਮੈਂ ਚਾਹ ਬਣਾ ਦੀ ਮੰਮੀ 4 ਵਜੇ।
ਲਾੜੀ ਇੰਨਾ ਖੇਲਦਾ ਤੂੰ, ਕਾਹਦੇ ਨਾਲ ਖੇਲਦਾ ਹੁੰਦਾ?
ਤੇ ਕਿਉਂਕਿ ਜਸ਼ਨ ਹੈ ਨਹੀਂ ਹੁਣ।
ਕਿੱਕਣਾ?
ਦਾ।
ਆਹ ਦੇਖੋ ਬਾਈ, ਆਹ ਛਿੱਕੇ ਚੱਲਦੇ।
ਛਿੱਕੇ ਮਾਰਦਾ ਜੀ। ਕੱਲ ਦਾ ਹੋਰ ਕਹਿਣ ਲੱਗਿਆ, ਕਹਿੰਦਾ ਮੰਮੀ ਬੈਟ ਬਾਲ ਲਿਆ ਦੋ ਮੈਨੂੰ।
ਮੈਂ ਚੱਲ ਲਿਆਉਣ ਤਾਂ ਕੁਛ ਨਹੀਂ, ਵੀ ਥੋੜ੍ਹੇ ਜਿਹੇ ਆਪਣੇ ਬਾਹਰ ਸੀਸੇ ਸੂਸੇ ਲੱਗੇ ਹੋਏ ਆ, ਵੀ ਚਲੋ ਪਲਾਸਟਿਕ ਜੇ ਦਾ ਲਿਆ ਕੇ ਬਰਾ ਦੂੰਗੇ।
ਔਰ ਉਹਨਾਂ ਆ ਕੇ ਦੱਸ ਕਿਆ ਲੈਣਾ?
ਐ ਤਾਂ ਭੈਣ ਨੇ ਚਿੜੀ ਛਿੱਕਾ ਵੀ ਭੇਜਿਆ ਏ ਜੀ ਇਹਨਾਂ ਵਾਸਤੇ ਫਿਰ।
ਹਾਂ, ਕਿਆ ਲੈਣਾ?
ਬੈਟ।
ਲੋ ਬਾਈ, ਕਹਿੰਦਾ ਬੈਟ ਲੈਣਾ। ਹਰਪ੍ਰੀਤ ਭੈਣ ਨੇ ਬੰਬੇ ਵਾਲੇ ਨੇ ਬਾਈ ਚਿੜੀ ਛਿੱਕਾ ਭੇਜਤਾ ਇਹਦੇ ਖਾਤਰ ਇੱਕ।
ਹਾਂਜੀ, ਉਹ ਕਹਿੰਦੀ ਵੀ ਚਲ ਛੁੱਟੀਆਂ ਹੋਈਆਂ ਬੱਚੇ ਵੀ ਖੇਡਾਂ 'ਚ ਰਮਟੂਗੇ, ਵੀ ਨਹੀਂ ਤਾਂ ਤੁਹਾਨੂੰ ਪਤਾ ਵੀ ਪਰੇਸ਼ਾਨ ਬਹੁਤ ਕਰਦੇ ਆ ਇਹ।
ਠੀਕ ਨੀ? ਨਾ ਹੁਣ ਤੈਨੂੰ ਮੰਮੀ ਦਾ ਫੋਨ ਆਇਆ ਤਾਂ ਜੀ, ਪਾਪਾ ਆ ਰਿਹਾ।
ਹਾਂਜੀ ਹਾਂ, ਬਸ ਮਿੰਟ ਵਿੱਚ ਨੱਠ ਭੱਜ ਜੀ ਪੈ ਗਈ ਹੈ ਜੀ, ਵੀ ਤਿਆਰੀ ਵਿਆਰੀ ਇਹ 'ਚ ਕੋਈ ਨਹੀਂ ਦੀ ਹੈ ਸਾਡੀ, ਵੀ ਤੁਹਾਡੇ ਸਾਹਮਣੇ ਮੈਂ ਵੀ, ਤੁਸੀਂ ਵੀ ਪ੍ਰਸ਼ਾਦਾ ਛਕ ਕੇ ਹਟੇ ਤੇ ਮੈਂ ਵੀ ਸਫਾਈ ਜੀ ਕਰ ਰਹੀ ਸੀ।
ਹੂੰ। ਹੂੰ।
ਬਾਅਦ ਦੇਖ ਲਓ ਵੀ 10-15 ਮਿੰਟ ਪਿੱਛੇ ਤਿਆਰੀ ਜੀ ਕਰਨੀ ਪੈ ਗਈ ਫਿਰ, ਵੀ ਉਹਨਾਂ ਨੂੰ ਵੀ ਚਾਅ ਹੋਇਆ ਵੀ ਚਲੋ ਵੀ ਵਧੀਆ ਆਪਾਂ ਨੇ ਨਾ ਵੀ ਚਲੋ ਚੀਜ਼ ਬਣ ਗਈ ਆ।
ਹੂੰ। ਹੂੰ। ਸਹੀ ਗੱਲ ਆ ਬਾਈ।
ਤੇ ਬਾਕੀ ਸਾਰੇ ਵੀਰਾਂ ਭੈਣਾਂ ਦਾ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਵਧਾਈਆਂ ਦਿੱਤੀਆਂ ਏ। ਵਾਹਿਗੁਰੂ ਉਹਨਾਂ ਨੂੰ ਵੀ ਉਹਨਾਂ ਦੀਆਂ ਵੀ ਝੋਲੀਆਂ ਭਰਦਾ ਰਹੇ ਇੱਕਣੇ, ਵੀ ਖੁਸ਼ੀਆਂ ਦਿੰਦਾ ਰਹੇ।
ਅਰੇ ਤੇਰੇ ਪੰਮੂ ਬੜਾ ਖੁਸ਼ ਹੈ। ਪੰਮੂ ਵੀ ਬਾਈ ਪਰਸੋਂ ਟਰੈਕਟਰ 'ਤੇ ਬਹਿ ਕੇ ਆਇਆ ਏ। ਚਲੋ ਬਾਈ, ਆ ਰਹੇ ਆ ਬਾਕੀ ਸਹੁਰਾ ਸਾਹਿਬ। ਉਹਨਾਂ ਦੇ ਜਸ਼ਨ ਦਾ ਫੋਨ ਆ ਲਿਆ ਕੋਈ?
ਹਾਂਜੀ, ਜਸ਼ਨ ਨੂੰ ਤਾਂ ਕਰ ਲੈਂਦੀ ਫੋਨ, ਵੀ ਬਹੁਤੇ ਨਹੀਂ ਕਰੇ ਹੈਗੇ ਮੈਂ ਵੀ, ਕਿਉਂਕਿ ਤੁਹਾਨੂੰ ਪਤਾ ਫਿਰ ਬੱਚਾ ਮਾਂਜਾ ਚੱਕ ਲੈਂਦਾ ਏ, ਵੀ ਆਪਣੀ ਮੰਮੀ ਦਾ ਜੀਅ ਨਹੀਂ ਲੱਗਦਾ।
ਹੂੰ। ਹੂੰ।
ਵੈਸੇ ਪੂਰੀ ਖੁਸ਼ ਆ ਉਹ ਭੈਣ ਨੇ ਪੂਰੀ ਸਾਂਭ ਸੰਭਾਲ ਰੱਖੀ ਵੀ ਉਹਨਾਂ ਦੀ। ਕੁਛ ਐਂ ਹੋ ਜਾਂਦਾ ਵੀ ਭੈਣ ਕੋਲ ਗਈ ਵੀ ਆ, ਵੀ ਕਿਹੜੇ ਉੱਪਰੀ ਜਗ੍ਹਾ ਭੇਜੀ ਅਸੀਂ, ਵੀ ਆਪਣੇ ਬੱਚਿਆਂ ਨਾਲ ਤੇ ਹਰੇਕ ਵੱਧ ਕੇ ਕਰਦਾ ਏ ਬੱਚਿਆਂ ਦਾ।
ਹੂੰ। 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 ਆਹ ਬੰਦਾ ਨਹੀਂ ਕਿਤੇ ਵੀ ਗਿਆ ਬਾਈ, ਇਹ ਰਿਹਾ ਆਪਣੇ ਘਰੇ। ਚਲੋ ਬਾਕੀ ਹੈਂ।
ਇੱਥੇ ਪੰਮੂ ਉਹਦੇ ਨਾਲ ਲੜੀ ਭਿੜੀ ਜਾਂਦਾ, ਇੱਥੇ ਥੋੜ੍ਹੀ ਜਿਹੀ ਪਰੇਸ਼ਾਨ ਹੋਈ ਵੀ ਤੀ ਉਹ। ਹੁਣ ਭੈਣ ਦੇ ਬੱਚੇ ਵੱਡੇ ਹੋਏ ਵੀ ਉੱਥੇ ਉਹਨੂੰ ਇਕੱਲੀ ਨੂੰ ਮੌਜਾਂ ਹੋਈਆਂ ਹੋਈਆਂ, ਜਿਹੜੀ ਚੀਜ਼ ਮੰਗਦੀ ਹੈ ਭੈਣ ਜਦ ਲਿਆ ਦਿੰਦੀ ਆ ਭੈਣ ਦੇ ਬੱਚੇ।
ਹੂੰ। ਹੂੰ। ਪੰਮੂ ਦੀਆਂ ਬਾਈ ਉਰੇ ਮੌਜਾਂ ਦੇਖੋ, ਮੀਂਹ ਵੀ ਪਿਆ ਵਾ ਬਾਹਰ ਨਾਲੇ, ਫੇਰ ਵੀ ਆਪਣਾ ਬਾਈ ਏਸੀ ਲਾਈ ਬੈਠਾ ਹੈ।
ਇਹ ਤਾਂ ਬਹੁਤ ਗਰਮੀ ਗਰਮੀ ਕਰੀ ਜਾਂਦਾ ਹੈ, ਕੁਛ ਗਰਮੀ ਇਹਨੂੰ ਆਉਂਦੀ ਵੀ ਜ਼ਿਆਦਾ ਹੈ ਜੀ, ਇਹ ਤਾਂ ਐਸੀ ਐਸੀ ਉਹ ਕਰੀ ਜਾਂਦਾ ਹੈ।
ਚੱਲ ਕੋਈ ਨਹੀਂ।
ਇਹ ਤਾਂ ਹੁਣੇ 5-7 ਦਿਨ ਦਾ ਖੇਡਣ ਲੱਗਿਆ ਜੀ, ਨਹੀਂ ਤਾਂ ਇਹ ਤੁਹਾਨੂੰ ਪਤਾ ਵੀ ਮੋਟਰ ਪਰ ਵੀ ਦਿਨ ਦਿਹਾੜੇ 'ਚ ਜਾ ਕੇ ਵਜੇ ਦੇ ਘਰ ਨੂੰ ਮੁੜਿਆ ਆਉਂਦਾ ਤਾ, ਵੀ ਗਰਮੀ ਬਹੁਤ ਆ ਉੱਥੇ ਤੇ ਅਮਨ ਲੱਭਦਾ ਹੀ ਰਹਿ ਜਾਂਦਾ ਤਾਂ ਬਾਅਦ ਵਿੱਚ ਫੋਨ ਕਰਦਾ ਤੇ ਪਹੁੰਚ ਗਿਆ ਘਰ।
ਚੱਲ ਕੋਈ ਨਹੀਂ, ਗਰਮੀ ਹੈ ਵੀ ਜ਼ਿਆਦਾ ਤੀ। ਹਾਂ, ਗਰਮੀ ਹੈ ਵੀ ਜ਼ਿਆਦਾ। ਚਲੋ ਬਾਈ, ਬਾਕੀ ਚੱਲ ਰਿਹਾ ਕੰਮ।
ਤੇ ਜੀਰੀ ਜਦੋਂ ਲੱਗੀ ਆ ਜੀ, ਜਦ ਵੀ ਇਹਨੇ ਬਹੁਤ ਮਦਦ ਕਰੀ ਹੈ ਜੀ, ਤੁਹਾਨੂੰ ਚਾਹ ਪਾਣੀ ਰੋਟੀ ਪਾਣੀ ਪਹੁੰਚਾਉਂਦਾ ਰਿਹਾ।
ਹਾਂ, ਇਹ ਹੈ, ਚਾਹ ਪਾਣੀ ਰੋਟੀ ਪਾਣੀ ਪਜਾਈ ਗਏ ਖੇਤ 'ਚ।
ਗੁੱਡ ਬੁਆਏ ਹੈ।
ਹਾਂ, ਚਲੋ ਬਾਈ।
ਤੇ ਹੁਣ ਦੇਖ ਲਓ ਜੀ, ਕੱਲ੍ਹ ਦਾ ਹੁਣੇ ਪੈਨਸਲਾਂ ਪੁਲਸਲਾਂ ਲੱਭਣ ਲੱਗਿਆ ਹੋਇਆ ਏ, ਵੀ ਸਕੂਲ ਲੱਗਣੇ ਵਾਲੇ 1-2 ਦਿਨ ਰਹਿ ਗਏ ਛੁੱਟੀਆਂ ਦੇ, ਵੀ ਉਹ ਵੀ ਥੋੜ੍ਹੀ ਜਿਹੀ ਅਹਿਸਾਸ ਜਾਏਗਾ ਇਹਨੂੰ ਜ਼ਿੰਮੇਵਾਰੀ ਦਾ।
ਹੂੰ। ਚਲੋ ਠੀਕ ਹੈ ਬਾਈ, ਚੱਲ ਰਿਹਾ ਕੰਮ।
ਤੇ ਬਾਕੀ ਹੈ ਤਾਂ ਮੌਸਮ ਖਰਾਬ ਇਹਦਾ ਜੀ ਅੱਜ ਵੀ ਬਾਰਿਸ਼ ਹੋ ਰਹੀ ਆ।
ਹੂੰ। ਹਾਂ ਜੀ, ਬਾਰਿਸ਼ ਹੋ ਰਹੀ ਹੈ ਬਾਈ।
ਹਾਂਜੀ,
ਠੀਕ ਨੀ, ਪੂਰੀ ਬਟਾ ਪੂਰੀ ਬਾਰਿਸ਼ ਹੋ ਰਹੀ ਹੈ। ਹਾਂ ਬਈ ਆੜੀ, ਠੀਕ ਹੈ। ਲੋ ਬਾਈ, ਬਾਹਰ ਨੂੰ ਪੂਰਾ ਫੁੱਲ ਬਾਰਿਸ਼ ਹੋ ਰਹੀ ਹੈ। ਮੈਂ ਹੁਣ ਬਾਹਰ ਠੀਕ ਨੀ ਹੈ।
ਥੋੜ੍ਹਾ ਜਿਹਾ ਘਟ ਗਿਆ ਜੀ, ਥੋੜ੍ਹਾ ਜਿਹਾ ਘਟਿਆ ਤਾਂ ਹੈ, ਜਿਹੜੇ ਰਾਤ ਦਾ ਪੂਰਾ ਮੀਂਹ ਪੈ ਰਿਹਾ ਜੀ।
ਹਾਂ ਹਾਂ, ਚਲੋ ਬਾਈ, ਹੁਣ ਉਡੀਕ ਰਹੇ ਆ ਕਦੋਂ ਆਉਂਦੇ ਆ, ਮਿਲਾਉਂਦੇ ਉਹਨਾਂ ਨਾਲ ਵੀ। ਲੋ ਬਾਈ, ਆ ਗਏ ਪਾਪਾ ਜੀ, ਮਿਲ ਲਏ ਉੱਧਰ।
ਆਪੇ ਸਤਿ ਸ਼੍ਰੀ ਅਕਾਲ।
ਪਾਪਾ ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਆ ਜਾਓ। ਨਾ ਨਾ ਨਾ, ਅੰਦਰ ਜੀ, ਅੰਦਰ ਜੀ।
ਕੋਈ ਨਾ ਜੀ, ਆ ਜਾਓ।
ਆ ਜਾਓ।
ਇਹ ਤਾਂ ਹੋਈ ਹੈ ਨਾ।
ਲਓ ਬਾਈ।
ਉਹ ਬਸ ਚੱਲ ਆ ਗਿਆ। ਸਤਿ ਸ਼੍ਰੀ ਅਕਾਲ, ਚਲੋ।
ਹਾਂ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਕਿ ਠੀਕ ਹੈ ਜੀ।
ਹਾਂ, ਕਿਆ ਬਣਾਉਣਾ? ਹੋਰ?
ਲੈ ਬਾਈ, ਮੁੰਡੇ ਨੇ ਪੈਰੀ ਹੱਥ ਲਾਤੇ ਅੱਜ।
ਹਾਂਜੀ।
ਹੋਰ ਠੀਕ ਹੈ ਜੀ?
ਹਾਂ, ਸਭ ਠੀਕ।
ਬਾਰਿਸ਼ ਦੇਖ ਲਓ, ਤੁਹਾਡੇ ਇੱਥੇ ਹੀ ਰੁਕੀ ਹੈ, ਨਹੀਂ ਰਾਤ ਦੀ ਉਹ ਚੱਲਦੀ ਕਿਣ ਮਣਕਾਣੀ।
ਹਾਂ।
ਰਾਤ ਦਾ ਬਹੁਤ ਹੋ ਗਿਆ।
ਹਾਂ।
ਹਾਂ,
ਵੀ ਯਾਰ ਤਾਂ ਸਵੇਰੇ ਤੜਕੇ ਹੀ ਇਹਨੂੰ ਆ ਕੇ ਰਾਤ ਤਾਂ ਥੋੜਾ ਜਿਹਾ ਨਹੀਂ ਹਟ ਗਿਆ ਥੋੜਾ ਇੱਕ ਝੱਟ ਜਿਹੀ ਲਾ ਕੇ ਹਟ ਗਿਆ।
ਰਾਤ ਨੂੰ ਥੋੜਾ ਥੋੜਾ ਪੈ ਹੀ ਗਿਆ ਸਾਡੇ ਤਾਂ, ਸਵੇਰੇ ਤੜਕੇ 4 ਵਜੇ ਤੇ ਫੇਰ ਤੇਜ਼ ਹੋ ਗਏ। ਹੂੰ
ਹੋਰ ਠੀਕ ਹੈ ਜੀ ਘਰ ਸਭ?
ਸਭ ਠੀਕ ਹੈ।
ਹਾਂ।
ਮੰਮੀ ਨੂੰ ਵੀ ਲਿਆਉਂਦੇ, ਘੁੰਮ ਜਾਂਦੀ ਬਹਾਨੇ ਨਾਲ।
ਮੰਮੀ ਵੀ ਤੇ ਬੰਦੀ।
ਠੀਕ ਹੈ।
ਉਹ ਬਈ ਸਰਦਾਰ ਨੇ ਵੀ ਇੱਧਰ ਕੰਮ ਖਿੱਚਿਆ ਪਿਆ ਆਪਣਾ। ਹਾਂ ਬਈ।
ਹਾਂਜੀ, ਬਸ ਚਾਹ ਪਾਣੀ ਲੱਗੇ ਹੁੰਦੇ ਆ, ਪਾਣੀ ਪਿਲਾ ਤਾ ਉਹਨੂੰ ਵੀ ਹੁਣ।
ਸਮੋਸੇ ਬਾਈ ਆ ਗਏ ਗਰਮ ਗਰਮ।
ਹਾਂਜੀ, ਮੀਂਹ ਪੈ ਕੇ ਹਟਿਆ ਵਾ ਜੀ, ਮੌਸਮ ਠੰਡਾ ਹੋਇਆ ਵਾ।
ਹਾਂ, ਵਾਹ ਹੈਂ।
ਮੀਂਹ ਪੈ ਕੇ ਹਟਿਆ ਹੋਇਆ, ਮੌਸਮ ਠੰਡਾ ਹੋਇਆ ਵਾ।
ਅੱਛਾ, ਲੈ ਭਾਈ ਉਹ ਮਠਿਆਈ ਆ ਗਈ ਤੇ ਅੱਛਾ ਵਾਹ, ਚਾਹ ਦੇ ਵਿੱਚ ਬਾਈ ਗਰਮ ਗਰਮ ਇਲਾਇਚੀਆਂ।
ਇਲਾਇਚੀਆਂ ਵਾਲੀ ਚਾਹ।
ਉਹ ਉੱਧਰ ਵੀ ਪਈ ਹੈ ਚਾਹ।
ਉਹ ਆਪਣੇ ਪਾਪਾ ਜੀ ਦੀ ਹੈ ਫਿੱਕੀ।
ਅੱਛਾ ਅੱਛਾ, ਫਿੱਕੀ ਆ ਬਾਈ, ਨਜ਼ਾਰੇਦਾਰ ਆ। ਦੇਖੋ ਘਰ ਦੀ ਬਾਈ ਦੁੱਧ ਦੀ ਚਾਹ, ਵਿੱਚ ਇਲਾਇਚੀਆਂ, ਮਲਾਈ ਕਣਾਈ ਉੱਪਰ ਹਨਾ।
ਹਾਂਜੀ, ਕਾੜੀ ਆ ਜੀ ਚਾਹ।
ਹੈਂ?
ਹਲਕਾ ਕਰਕੇ ਸਿਰਫ ਕਾੜੀ ਆ ਜੀ ਚਾਹ ਵਾਲੀ ਦਿੱਤੀ ਆ ਮਤਲਬ।
ਅੱਛਾ, ਉਹ ਸਵਾਦ ਹੈ ਬਾਈ ਚੀਜ਼ ਹੈ ਜਿਹੜੀ ਛੋਟੀ ਇਲਾਇਚੀ ਪੈ ਜਾਵੇ। ਆ ਲਓ ਪਾਪਾ ਜੀ ਦੀ ਚਾਹ ਬਾਈ ਫਿੱਕੀ। ਚਲੋ ਚੱਲਦਾ ਕੰਮ। ਬਾਕੀ ਬਾਹਰ ਤਾਂ ਹੁਣ ਬਾਰਿਸ਼ ਰੁਕ ਗਈ। ਲਓ ਬਾਈ, ਕਰਤੇ ਬਾਪੂ ਨੇ ਇੱਧਰ ਵੀ ਪਾਸ। ਓਕੇ ਜੀ।
ਹਾਂ ਹਾਂ।
ਲਓ ਬਾਈ, ਭੈਣ ਕੋਲ ਪਹੁੰਚੇ ਆ।
ਥੋੜ੍ਹਾ ਥੋੜ੍ਹਾ ਬਾਈ ਮਿੱਟੀ ਵੱਧ ਚਿੰਬੜ ਜਾਂਦੀ ਹੈ।
ਲੈ ਬਾਈ,
ਬਣਾ ਲੈਂਦੇ ਨੇ।
ਵਧਾਈਆਂ ਵੀਰੇ।
ਵਧਾਈਆਂ ਬਾਈ। ਲੈ ਬਾਈ, ਜਿੱਥੇ ਖੜਨੇ ਬਾਈ ਅੱਜ ਉੱਥੇ ਆ ਗਏ। ਆ ਲਓ। ਲੈ ਬਾਈ, ਓਕੇ ਰਿਪੋਰਟ ਆ ਬਾਈ।
ਓਕੇ ਆ, ਬਹੁਤ ਵਧੀਆ ਹੈ।
ਤੇਰੇ ਹੀ ਆ ਹੁਣ, ਤੇਰੇ ਕੋਲੇ ਛੱਡ ਜਾਣੇ। ਹੈਂ, ਠੀਕ ਨੀ? ਚੱਲ ਵਧੀਆ ਯਾਰ, ਭੈਣ ਬਾਈ ਸਾਡੀ ਖੁਸ਼ ਰਹਿੰਦੀ ਆ, ਇਹਦੇ ਸਿਰ ਪਰੇ ਮੌਜਾਂ।
ਕੋਈ ਨਾ।
ਬਾਕੀ ਬਾਈ ਸਾਡੀ ਮਾਸੀ ਵੀ ਆ ਗਈ। ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਓ ਜੀ।
ਹਾਂ, ਠੀਕ ਹੈ।
ਹਾਂ ਠੀਕ ਹੈ ਜੀ। ਲੈ ਬਾਈ, ਹਾਂ ਠੀਕ ਹੈ ਜੀ, ਓਕੇ ਕੰਮ ਹੈ।
ਹਾਂ, ਠੀਕ ਠੀਕ ਹੈ, ਬਹੁਤ ਵਧੀਆ।
ਚਲੋ ਬਾਈ,
ਮਹਾਰਾਜ ਵੱਧ ਤੋਂ ਵੱਧ ਵਧਾਵੇ।
ਬਸ ਗੱਲ ਤਾਂ ਹੈ, ਸਹੀ ਗੱਲ ਹੈ। ਹਾਂ ਬਾਈ,
ਵਧੀਆ ਵਧੀਆ, ਬਹੁਤ ਵਧੀਆ।
ਦੇਖ ਲੈ ਕੋਈ ਕਸਰ ਮਸਰ।
ਨਾ ਵਧੀਆ।
ਜੇ ਰੰਗ ਹੋਰ ਕਰਨਾ ਤਾਂ ਦੱਸ ਦੇ।
ਨਹੀਂ। ਨਾ ਨਾ, ਇੰਨਾ ਸੋਹਣਾ ਰੰਗ ਹੈ।
ਨਾ, ਇੰਨਾ ਵਧੀਆ ਕਲਰ ਆ।
ਹਾਂ।
ਟਰੈਕਟਰ ਦੇ ਨਾਲ ਦਾ ਰੰਗ ਹੈ।
ਮੈਨੂੰ ਤਾਂ ਮੇਰਾ ਤਾਂ ਫੇਵਰੇਟ ਕਲਰ ਆ ਰੈੱਡ।
ਅੱਛਾ।
ਆ ਘੋੜਾ ਵੀ ਲਾਇਆ ਹੋਇਆ।
ਹਾਂਜੀ ਹਾਂ, ਮਨਸੁਖ ਜੋਤ ਨੂੰ ਪੁੱਛ ਕੇ ਗਿਆ ਤਾਂ ਉਦਣ, ਕਹਿੰਦਾ ਘੋੜਾ ਲਾਉਣਾ ਹੈ।
ਹਾਂ।
ਆਹ ਮਾਮਾ ਲਿਆ ਆ।
ਹੂੰ।
ਲੈ ਬਾਈ, ਸਤਿ ਸ਼੍ਰੀ ਅਕਾਲ।
ਮਾਮਾ, ਸਤਿ ਸ੍ਰੀ ਅਕਾਲ।
ਲੋ ਬਾਈ।
ਸੋਹਣੇ ਆ।
ਉੱਤੇ ਮਾਰ ਲਈ ਇਹ ਤਾਂ ਨਾ ਦੋ।
ਹਾਂ, ਚਲੋ ਬਾਈ, ਚੱਲਦੇ ਆ ਅੰਦਰ ਨੂੰ। ਮਾਸੜ ਜੀ ਆ ਲਏ ਪਹਿਲਾਂ, ਉਹ ਲੱਗਾ ਗੇਟ ਖੋਲ੍ਹਣ ਤੇ ਆਹ ਲੋ।
ਪਹਿਲਾਂ ਉਹ ਕੱਢ ਹੁਣ।
ਲੋ ਬਾਈ, ਹਾਂ, ਅੰਦਰ ਖੜਾਉਣੇ ਬਾਈ ਇੱਧਰ ਭੈਣ ਕੋਲ ਮੇਰੀ। ਲੋ ਬਾਈ, ਅੰਦਰ ਖੜਾਤੇ ਛੱਤ ਦੇ ਹੇਠਾਂ ਭੈਣ ਨਾਲ ਦੇ, ਤੇ ਸਾਹਮਣੇ ਬਾਈ ਆਪਣਾ ਟਰੈਕਟਰ ਖੜ ਗਿਆ। ਤੇ ਆਹ ਜਗ੍ਹਾ ਬਾਈ ਵਿਹਲੀ ਤੇ ਉਰੇ ਇਹਨਾਂ ਦਾ ਟਰੈਕਟਰ ਲੱਗ ਜਾਂਦਾ, ਬਾਕੀ ਸਾਰਾ ਹੀ ਕੰਮ ਆ ਗਿਆ ਬਾਈ ਲੋਟ ਟੋਟਲੀ ਐਨ।
ਉਹ ਨਾ ਲੈ ਉੱਤੇ ਉੱਤੇ।
ਆ ਲੋ, ਅੰਦਰ ਖੜ ਗਏ ਉਰੇ, ਕੰਮ ਓਕੇ ਆ। ਲੋ ਬਾਈ, ਰਾਤ ਵਾਲਾ ਮੀਂਹ ਉੱਪਰ ਹਿਮਾਚਲ ਪੈ ਚੁੱਕਿਆ ਤੇ ਉਹਦੇ ਬਾਈ ਸਾਨੂੰ ਇੱਥੇ ਪਤਾ ਲੱਗ ਜਾਂਦਾ ਆਪਣੇ ਪਿੰਡ ਬੈਠਿਆਂ ਨੂੰ। ਇਹ ਦੇਖੋ, ਨਦੀ ਹੈ ਬਾਈ ਜਿਹੜੀ ਆ ਚੁੱਕੀ ਹੈ। ਦੇਖੋ ਬਾਈ, ਗਾੜਾ ਪਾਣੀ ਪਣੇ ਵਾਲਾ ਹੈ ਨਾ। ਆਏ ਬਾਈ, ਇੱਕਣਾ ਪਾਣੀ ਆਉਂਦਾ। ਉਹ ਉੱਥੇ ਬਾਈ ਹਲੇ ਕੰਮ ਵੀ ਚੱਲਣ ਲੱਗਿਆ ਤਾਂ ਪਟਾਈ ਚੱਲਦੀ ਸੀ, ਸਾਰੇ ਕੰਮ ਰੁਕੇ ਇੱਕੋ ਲੱਤ। ਪਾਣੀ ਵੀ ਬਾਈ ਵਾਧੂ ਐਨ ਪੂਰਾ।